ਲਓ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਦੁਬਾਰਾ ਤਾਂ ਨਹੀਂ ਹੋਈ ਜੀ?
ਨਹੀਂ ਨਹੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂਜੀ ਬਾਈ।
ਬਾਈ, ਚੱਲ ਰਹੀ ਆ ਤਿਆਰੀ ਪਾਕਿਸਤਾਨ ਨੂੰ ਜਾਣ ਦੀ। ਬੰਦੇ ਦੇਖ ਲਓ ਆਲੇ ਦੁਆਲੇ।
ਪੰਪ ਤੇ ਕੀ ਫਿਰਦਾ?
ਕੋਈ ਕੰਮ।
ਕੋਈ ਪੰਪ ਤੇ ਕੀ ਫਿਰਦਾ, ਕਹਿੰਦੇ ਕੰਮ ਨਿਬੇੜ ਦਈਏ, ਪਰ ਜਾਣਾ ਇਹਨਾਂ ਨੂੰ ਦੋਹਾਂ ਨੇ ਨਹੀਂ।
ਅੱਛਾ।
ਜਾਣੇ ਵਾਲੇ ਅਸੀਂ ਹੋਏ।
ਜੱਗਾ ਦਾ ਜੱਗਾ
ਉਹ
ਹੈ ਕਿੱਥੇ
ਲੈ ਜੂਗੇ।
ਹੋਰ ਹੈ।
ਹਾਂ।
ਇਹ ਨਹੀਂ ਹੈਗਾ ਵੀ ਪਾਕਿਸਤਾਨ ਕਰਕੇ ਕੰਮ ਨਿਬੇੜਦੇ ਆ।
ਹਾਂ।
ਉਹ ਜਿਹਨੇ ਪੰਪ ਚੱਕਿਆ ਉਹ ਕੰਮ ਉਹਦਾ ਹੋਰ ਹੈ।
ਹਾਂ।
ਸਮਝਿਆ? ਉਹ ਦੱਸਦਾ ਨਹੀਂ ਹੈਗਾ ਅੱਜ ਬਾਈ ਅਸੀਂ ਟਰੈਕਟਰ ਲੈਣ ਜਾਣਾ ਹੈ 12 ਵਜੇ।
ਅੱਛਾ। ਹਾਂ, ਉਹ ਵੀ ਜ਼ਰੂਰੀ ਹੈ।
ਸਮਝਿਆ? ਉਹ ਉਹਨੂੰ ਜ਼ਰੂਰੀ ਹੈ, ਉਹਨਾਂ ਕੰਮ ਜਦ ਤੱਕ ਨਿਬੇੜਨਾ।
ਨਾ ਨਾ, ਠੀਕ ਹੈ।
ਸਾਡਾ ਤਾਂ ਹਾਲੇ 15 ਦਿਨ ਦਾ ਪ੍ਰੋਸੈਸ ਹੈ, ਅਸੀਂ ਤਾਂ ਅੱਜ ਨਹੀਂ ਕਰੂਗਾ, ਕੱਲ ਨੂੰ ਸਪਰੇਅ ਕਰ ਲੈਣੀ ਹੈ।
ਕਿਹੜੇ
ਕਾਗਜ਼ ਭਰਨੇ ਸਾਡਾ ਇੱਕ ਘੰਟੇ ਦਾ ਕੰਮ ਆਉਣਾ
ਕਿੰਨੇ ਬੰਦੇ ਹੋ ਗਏ?
ਲੈ ਬਾਈ ਬੰਦੇ ਪੈਸੇ ਵੀ ਨਾਲ ਦੀ ਨਾਲ
ਕਿਹੜੇ ਜੱਗਾ ਵੀ ਉਹਨਾਂ ਨੇ ਲਾਇਆ ਹੋਇਆ ਗਏ ਜੱਗਾ ਉਹਨਾਂ ਨੇ ਲਾਇਆ ਹੋਇਆ।
ਉਹਦਾ।
ਆਈ ਜਾਂਦੇ ਆ ਬਾਈ। 15 16 ਬੰਦੇ ਹੋ ਗਏ,
ਹੋਰ ਵੱਧ ਸਕਦੇ ਮਲਕੀਤ ਬਾਈ?
20 ਪੂਰੇ ਹੋ ਜਾਣੇ ਆ।
20 ਹੋ ਜਾਣੇ ਪੂਰੇ।
ਹਾਂ, ਕਹਿੰਦੇ ਸਗਨਾਂ ਨਾਲ ਇੱਕ ਹੀ ਹੋ ਜਾਂਦੇ
ਫਿਰ ਕੀ ਗੱਲ ਓ,
ਹੈ।
ਹੈ
ਫਿਰ ਕੀ ਗੱਲ ਓ?
ਕਰਨੇ ਕਿਆ
ਹੈ
ਕੋਈ ਨਾ, ਪਿੰਡ ਦਾ ਹੀ ਆ, ਕਿਤੇ ਬਾਹਰ ਦਾ ਤਾਂ ਨਹੀਂ।
ਤਲਵੀਰ ਬਾਈ, 16 ਹੋ ਗਏ।
ਹੈ
16।
16 ਤੇ 20 ਹੋਣੇ, 15 ਥੋੜੀ ਨੇ।
ਚਾਰ ਤਾਂ ਆਮਨੇ ਹੋ ਗਏ।
ਅਰੇ ਸਾਨਾ ਆਫ ਲਿਖੋ ਮੂਹਰੇ।
ਹਾਂ, ਲਿਖਣੇ ਪੈਂਦੇ ਆ।
ਨੰਬਰ ਲਿਖ ਜੀ, ਨੰਬਰ,
ਨਾਮ ਤੇ ਨੰਬਰ।
ਚਲੋ ਬਾਕੀ ਤੁਹਾਨੂੰ ਬਾਈ ਡੇਟ ਦੱਸੂਗੇ, ਘਰ ਮਿਲਦੀ ਹੈ।
ਨਾਮ ਨਾਲ ਨੰਬਰ ਲਿਖ ਦੇ ਆਪਣਾ।
ਹਾਂ, ਬਾਕੀ ਡੇਟ ਤਾਂ ਬਾਈ ਮਿਲ ਜਾਣੀ ਬਸ ਉਹਨਾਂ।
ਅੱਜ ਕਾਗਜ਼ੀ ਕਾਰਵਾਈ ਚੱਲ ਰਹੀ ਹਲੇ।
ਉਹਦਾ ਬਾਈ ਉਹਨਾਂ ਦੇ ਹੱਥ 'ਚ ਹੈ,
26 ਮੇਰੇ ਜੇ 27 ਮਿਲ ਜਵੇ, ਇੱਥੇ ਮਿਲ ਜਾਂਦੀ ਉਹਨਾਂ
ਬਾਈ ਅੱਜ
ਇੱਥੇ ਹੀ ਮਿਲ
ਨੂੰ ਜੱਜ।
ਸ਼ਾਮ ਤੱਕ ਨਿਬੇੜ ਦੇਣਾ ਸਾਰਾ।
ਸ਼ਾਮ 1 ਘੰਟੇ ਤੱਕ ਨਿਬੇੜਨਾ।
ਅਰੇ ਖਤਮ ਹੈ ਇਹ, ਘੰਟੇ ਜਿਹੜਾ ਆ ਲਿਆ ਆ ਲਿਆ।
ਦਿਮਾਗ ਆ ਗਿਆ ਜਿਹੜਾ ਸਭ ਨੂੰ ਪਤਾ 10 ਦਿਨ ਦਾ ਰੌਲਾ ਪੈਂਦਾ, ਉਹਦੇ ਬਾਅਦ ਬਾਈ ਕਿਸੇ ਦਾ ਨਹੀਂ
ਬਸ ਠੀਕ ਹੈ। ਨਾ ਨਾ, ਠੀਕ ਹੈ।
ਆਇਆ ਤਾਂ ਅਸੀਂ ਪਿੱਛੇ ਆ ਜੀਤ ਰਹਿ ਗਿਆ ਤਾਂ ਜੀਤ ਅਸੀਂ ਦੂਏ ਦਿਨ ਭਰਿਆ,
ਭੇਜਣਾ, ਇੱਕ ਵਾਰੀ ਇਕੱਠੇ ਹੀ ਭੇਜ ਹੋਣੇ
ਅੱਛਾ।
ਯਾਨੀ ਤਰੀਕ ਮਿਲ ਗਈ ਸੀ ਫਿਰ ਉਹਨੂੰ ਉਹੀ।
ਉਹੀ ਮਿਲ ਗਈ, ਫਿਰ ਅੱਗੇ ਪਿੱਛੇ ਵੀ ਹੋ ਸਕਦੀ ਹੈ, ਜਿਹੜੇ ਉਹ ਇਕੱਠੇ ਚੱਲੇ ਇਕੱਠੇ ਮਿਲੂ ਨਾ।
ਹਾਂ,
ਨਾ ਨਾ, ਠੀਕ ਹੈ ਬਾਈ।
ਜਿਹੜੀ ਉਹਨਾਂ ਨੇ ਅੱਜ ਦੀ, ਜਿਹੜੇ ਅੱਜ ਸ਼ਾਮ ਤੱਕ ਭਰ ਹੋ ਗਏ ਉਹ ਕਰ ਲੈਣੇ। ਕਈ ਵਾਰ ਘੱਟ ਬੰਦੇ ਹੁੰਦੇ, ਕਹਿ ਕੇ ਨਿਕਲ ਜਾਂਦੀ ਅੱਗੇ ਪਿੱਛੇ ਕਰ ਦਿੰਦੀ, ਦੂਏ ਦਿਨ ਉਹਨਾਂ ਸਾਨੂੰ ਮਿਲ ਗਈ ਤਰੀਕ ਉਹ।
ਨਾ ਨਾ, ਠੀਕ ਹੈ। ਚਲੋ ਇਹੋ ਜਿਹਾ ਮੌਸਮ ਹੋਵੇ ਫਿਰ ਨਜ਼ਾਰਾ ਹੈ।
ਮੌਸਮ ਤਾਂ
ਕਿਆ ਪਤਾ ਇਹਦਾ ਹੀ ਵਧੀਆ ਹੋ ਜਾਣਾ।
ਹਾਂ
ਇਹਦੇ ਪਹਿਲਾਂ ਘੰਟਾ ਕੁ ਪਹਿਲਾਂ ਨਹੀਂ ਰੰਗ ਦਿਖਾਏ ਵੀ ਤੇ ਐਨ ਠੰਡਾ ਹੋਇਆ
ਹਾਂ, ਇਹ ਤਾਂ ਹੈ।
ਨਾਲੇ ਧੁੱਪਾਂ ਹੋਈ ਫੇਰ ਕਿਹੜੇ ਅਸੀਂ ਹਟਣਾ,
ਹਾਂ,
ਚੱਲੀ ਜਾਣਾ, ਤਰਪਾਲ ਪਾ ਲੈਣੀ।
ਚੱਲੀ ਜਾਣਾ ਕੰਮ। ਇਹ ਮੌਸਮ ਮੌਸਮ ਦਾ ਟੈਨਸ਼ਨ ਲੈ ਹੁਣ
ਠੀਕ ਨੀ?
ਬਸ ਠੀਕ ਹੈ।
ਘਾਟ ਬਾਅਦ ਵਾਲੀ ਨਾ ਦੇਖ ਹੁਣ ਵੀ ਮੀਂਹ ਆ ਗਿਆ ਨਾ ਆ ਗਿਆ, ਉਹਦਾ ਚੱਲਣਾ। ਪਿੱਛੇ ਮਨੀ ਵੀ ਆ। ਹਾਂ, ਉਹ ਜੱਗੇ ਨੂੰ ਵੀ ਪੁੱਛਿਆ
ਚਲੋ ਬਾਈ।
ਮੈਂ ਵੀ ਜਾਣਾ ਤੂੰ ਵੀ
ਤਤਕਾਲ ਚ ਬਣਾਉਣਾ ਕਹਿੰਦਾ ਪਾਸਪੋਰਟ।
ਇਹਦੇ ਫਿਰ ਦੂਏ ਦਿਨ।
ਬਣ ਗਿਆ। ਜੀਰੀਆ ਛੱਡ ਕੇ ਨਹੀਂ ਜਾਣਾ ਹੈਗਾ। ਉਹ ਜੀਰੀਆ ਕਿਤੇ ਭੱਜਣ ਲੱਗਿਆ, ਬੂਝਾ ਫੜ ਲਿਆ। ਹੁਣ ਮੀਂਹ ਮੂੰਹ ਪੈ ਜਾਣਾ, ਹੁਣ ਤੇਲਾ ਤੂਲਾ ਨਹੀਂ ਪੈਣਾ ਉਹ ਚ ਬਸ।
ਸੀਪਾ, ਦਲਵੀਰ, ਤੇਜ ਬਾਈ, ਵਿੱਕੀ, ਕਾਲਾ ਦੇਵ ਬਾਈ ਦਾ ਉਹ ਖੜਾ। ਠੀਕ ਆ, ਅਮਨਦੀਪ ਤੁਹਾਡਾ ਕਰਮਜੀਤ ਨਾਲ ਦਾ, ਰਾਜੂ ਬਾਈ, ਅਮਨਦੀਪ।
ਲਓ ਜੀ ਬਾਈ, ਕਰਤਾਰਪੁਰ ਸਾਹਿਬ ਜਾਣ ਦੀ ਤਿਆਰੀ। ਬਿੰਦਰ ਬਾਈ, ਤੇਰੀ ਡਿਊਟੀ ਕਾਹਦੀ ਹੈ?
ਮੇਰੀ ਡਿਊਟੀ ਕੋਈ ਨਹੀਂ ਹੈਗੀ, ਮੈਂ ਖਤਮ ਹੋ ਗਈ ਹੁਣ, ਮੈਂ ਦੀ ਡਿਊਟੀ ਲੱਗ ਗਈ।
ਹਾਂ ਹਾਂ, ਕੈਸ਼ੀਅਰ ਹੈ।
ਹਾਂ, ਮੇਰੇ ਕੋਲ ਪੈਸੇ ਫੜਾਓ, ਪੈਸੇ ਫੜਾਓ ਮੇਰੇ ਕੋਲ ਪੈਸੇ। ਕੈਸ਼ੀਅਰ।
100-100 ਰੁਪਿਆ ਹੈ ਨਾ।
ਹਾਂ, ਮੈਂ ਕਾਪੀ ਦੇ ਆਉਣਾ ਕਿਤੇ ਕਿਤੇ ਆ ਕੇ ਮੇਰੇ ਕੋਲ, ਬਾਕੀਆਂ ਦੇ ਲਈ ਜਾਣੇ ਮੈਂ।
ਵਾਓ,
ਕਿੰਨੇ?
ਦੇਖ, ਮੇਰੇ ਕੋਲ ਦੋ ਹੀ ਤੁਹਾਡੇ ਆਏ ਵੇ ਆ, ਇੱਕ ਤੇਜ ਦੇ ਆਏ ਵੇ ਆ, ਦਲਵੀਰ ਦੇ ਆ ਗਏ, ਮੇਰੇ ਆ ਗਏ, ਪੰਜ ਬੰਦੇ ਦੇ ਪੈਸੇ ਆਏ ਵੇ ਆ।
ਕਾਪੀ ਲਿਆ। ਠੀਕ ਆ, ਬਸ ਠੀਕ ਆ। ਵਿੱਕੀ ਨੇ ਫੜਾ ਦੇਣਾ, ਰਾਜੂ ਬਾਈ ਨੇ ਫੜਾ ਦੇਣਾ।
ਨਹੀਂ, ਮੇਰੇ ਬਾਪੂ ਦੇ ਵੀ ਆ ਗਏ।
ਬਾਪੂ ਦੇ ਨਹੀਂ, ਉਹਨਾਂ ਨੇ ਜਾਣਾ, ਉਹਨਾਂ ਨੇ ਪਾਕਿਸਤਾਨ ਜਾਣਾ
ਪਾਪੇ ਨੇ ਵੀ ਜਾਣਾ। ਅੱਛਾ
ਉਹਨਾਂ ਨੇ ਪਾਕਿਸਤਾਨ ਬਾਈ ਨਾਲ ਜਾਣਾ, ਦੋ ਲੋਟ ਜਾਣਾ ਉਹਨਾਂ
ਵੀ।
ਅੱਛਾ, ਸਾਰੇ ਪਾਸੇ ਘੁੰਮ ਕੇ ਆਉਣਾ ਉਹਨਾਂ ਨੇ ਵੀਜ਼ਾ ਲਵਾ ਕੇ।
ਨੇ।
ਹਾਂ,
ਹਾਂ, ਮੈਂ ਕਿਹਾ ਸਰਕਾਰੀ ਡਿਊਟੀ ਲੱਗ ਗਈ ਤੇਰੀ।
ਇਹ ਦੂਆ ਇਹ ਕੁਲਦੀਪ ਆਰਟਿਸਟ।
ਕੁਲਵੰਤ।
ਕੁਲਦੀਪ।
ਕੁਲਦੀਪ।
ਇਹਨੇ ਵੀ ਜਾਣਾ ਰੋ ਰਿਹਾ ਇਹ। ਕੁਲਦੀਪ ਉਸਤਾਮਾ ਵਾਲਾ।
ਅਸਟਾਮ ਵਾਲਾ। ਕੋਈ ਨੀ, ਤੈਨੂੰ ਵੀ ਘੁਮਾ ਲਿਆਓਗੇ।
ਲਓ ਜੀ, ਬੱਦਲ ਦੇ ਸਾੜ ਜੇ ਬਣੇ ਅੱਜ।
ਹਾਂ।
ਬਿੰਦਰ ਨਹੀਂ ਉਹ ਪੈਣ ਦਿੰਦੇ।
ਜੇ ਰੱਬ ਕਿਰਪਾ ਬਾਹਰ ਨਹੀਂ ਪੈਣ ਦਿੰਦੇ।
ਉਹ ਮਾਲ ਹੀ ਫੜ ਦਿੰਦੇ, ਇਹਨੂੰ ਚੱਕ ਕੇ ਅੰਦਰ ਕਰ ਦਈਏ।
ਅੰਦਰ ਕਰਨੇ ਨਹੀਂ,
ਮਾਂ ਨੇ ਰੋਕਿਆ ਵਾ।
ਹਾਂ।
ਜੇ ਅੰਦਰ ਕਰਦੇ ਹਟ ਜਾਣਾ ਇਹ, ਇਹ ਨਹੀਂ ਪੈਣਾ, ਤਾਂ ਹੀ ਤਾਂ ਅੰਦਰ ਨਹੀਂ ਕਰਨਾ, ਜਦ ਅੰਦਰ ਪੈਂਦਾ ਨਹੀਂ ਲੱਗਦਾ,
ਹਾਂ। ਹਾਂ।
ਜਦ ਤੱਕ ਇੱਕ ਇੱਕ ਕਿਣੀ ਗਿਰਦੀ ਨਹੀਂ, ਜਦ ਤੱਕ ਅੰਦਰ ਨਹੀਂ ਕਰਦੇ।
ਪੈਂਦਾ ਨਹੀਂ।
ਇੱਕ ਇੱਕ ਕਿਣੀ ਗਿਰਨ ਲੱਗ ਗਈ, ਫਿਰ ਅੰਦਰ ਕਰਨਾ ਉਹਨੂੰ।
ਕਾਲੇ ਨੇ ਜਨਰੇਟਰ ਲਾਇਆ ਅੱਜ।
ਹੈ ਦਾ ਟੈਨਸ਼ਨ ਹੈ।
ਮੈਂ ਕਾਲੇ ਨੇ ਜਨਰੇਟਰ ਲਾਇਆ ਅੱਜ, ਕਾਲੇ ਦੇ ਮਾਂ ਕਿਦੋਂ ਮਾਂ ਦਵਾ ਦੂੰ।
ਹੈ ਵਿੰਦਰ ਬਾਈ, ਕਿੰਨੇ ਦਿਨ ਦਾ ਪ੍ਰੋਸੈਸ ਲੱਗਦਾ ਹੁਣ ਤੁਹਾਨੂੰ?
ਪਤਾ ਨਹੀਂ ਬਾਈ, ਇਹਨਾਂ ਨੂੰ ਪਤਾ ਉਹ ਜਿਹੜੇ ਜਾ ਕੇ ਆਏ ਆ।
ਆ ਤਾਂ 27 28 ਤਰੀਕ ਤੱਕ ਕਹਿੰਦਾ, ਮੈਂ ਕਹਿੰਦਾ ਵੀ ਅੱਜ ਤੇ ਤੁਸੀਂ ਕਰਦੇ ਆ ਅੱਜ ਯਾਰ।
ਮਾਛੜ ਜਾ ਕੇ ਆਇਆ, ਉਹਨੂੰ ਪਤਾ
ਹਾਂ।
ਉਹ 15 ਦਿਨ ਦਾ ਪ੍ਰੋਸੈਸ ਹੈ, ਜੇ ਅੱਜ ਤੁਸੀਂ ਫਾਰਮ ਭਰਾਉਂਦੇ ਤਾਂ 15 ਦਿਨ ਲੱਗ ਜਾਣੇ।
ਹੋਊਗਾ, ਉਹ ਦੋ ਵਾਰ ਆਇਆ ਆ।
15 ਦਿਨ ਸਮਝ ਲਾ ਵੀ ਅੱਜ ਤਾਂ ਕਿੰਨੀ ਤਰੀਕ ਆ, ਉਹੀ 26 27 ਤਰੀਕ ਹੀ ਆ ਜਾਣੀ ਨਾ।
ਨਾ ਨਾ, ਠੀਕ ਹੈ।
26 ਤੱਕ ਤਾਂ ਬੁੱਕੇ ਹੋ ਗਏ। ਅੱਛਾ, 26 ਤੱਕ ਬੁੱਕ ਹੋਗਾ।
ਤੈਂ ਕਰ ਵੀ ਦੇਖ ਲਿਆ।
ਆਹ ਫੋਨ ਪਰ ਸੈਟਿੰਗ ਕਰ।
ਫੇਰ ਤਾਂ ਗਿਆ ਅਗਲੇ ਮਹੀਨੇ ਦਾ ਕੰਮ।
ਉਹ ਜਾਂਦਾ ਮੰਗੀ ਸੀ।
ਅੱਛਾ, ਡੇਟ ਵੱਧ ਹੀ ਜਾਂਦੀ ਹੈ।
ਉਹ ਲਿਆਉਂਗਾ
ਬਾਈ ਓ ਆਪਣਾ ਉਹ ਲਿਆ,
ਸੌਦਾ ਬੱਤਾ।
ਸੌਦਾ ਪੱਤਾ ਲਿਆ,
ਹਾਂ, ਜੇ ਜਾਣਾ ਪਹਿਚਾਣ
ਪਛਾਣ ਪੱਤਰ।
ਪਛਾਣ ਪੱਤਰ ਹੈ।
ਹੈ ਤਾਂ ਅਸਲੀ ਗੱਲ ਇਹ ਪਹਿਚਾਣ ਪੱਤਰ ਲਿਆ ਸਾਡਾ। ਹਾਂ, ਤੇ ਇੰਡੀਅਨ ਰੈਜ਼ੀਡੈਂਸ ਸਾਡਾ ਉਹ ਹੈ ਰਿਪਬਲਿਕ ਆਫ ਇੰਡੀਆ, ਸਾਡਾ ਵੀ ਇੰਡੀਆ ਦਾ ਉਹ ਹੈ ਇੱਕ ਲੇਖੇ ਦਾ ਬਸ।
ਇਹੀ ਹੈ ਮੇਨ ਅਸਲੀ। ਮੈਂ ਕਹਿੰਦਾ ਤੇਜ ਬਾਈ ਨੇ ਵੀ ਪਹਿਲੀ ਵਾਰੀ ਜਾਣਾ, ਬਾਈ ਨੇ ਵੀ
ਹੁਣ ਜਿਹੜੇ ਹਾਂ ਨਾ ਬਾਈ ਤਾਂ ਬਥੇਰੀ ਵਾਰ ਜਾਇਆ, ਜਿਹੜੀ ਪਾਕਿਸਤਾਨ ਨਨਕਾਣਾ ਸਾਹਿਬ ਪਹਿਲੀ ਵਾਰ ਇੱਧਰ, ਸੌਰੀ ਕਰਤਾਰਪੁਰ ਸਾਹਿਬ।
ਜਾਏ ਤੁਸੀਂ ਕਰਤਾਰਪੁਰ? ਬਾਹਰ ਤਾਂ ਬਾਈ ਜਾਇਆ ਬਹੁਤ ਵਾਰ, ਇੱਧਰ ਪਹਿਲੀ ਵਾਰ ਜਾ।
ਬਾਹਰ ਤਾਂ ਬਾਈ ਆ ਕੱਦਾ ਹੀ ਜਾਂਦਾ, ਪਤਾ ਨਹੀਂ ਕਿ ਜੁੱਗਾ ਹੀ ਲੰਘ ਗਏ। 15 ਸਾਲ ਆਇਆ ਬਾਈ, ਵੱਧ ਹੋ ਗਏ।
ਸਹੀ ਹੈ, ਵੱਧ ਹੋ ਗਈ।
ਡੇਟ ਬਾਈ ਮਿਲਣੀ ਤੁਹਾਨੂੰ 26 ਦੇ ਬਾਅਦ ਦੀ।
26 ਦੇ ਬਾਅਦ ਆ ਗਈ ਡੇਟ।
ਅੱਜ 12 ਹੋ ਗਈ।
ਉਹ ਹਲੇ ਵੀ ਕਾਗਜ਼ ਪੱਤਰ ਜੇ ਜਾਉਂਗੇ ਤਾਂ ਮਿਲਣੀ ਹੈ।
20 22 ਸਾਲ ਹੋ ਗਏ।
ਆਹੋ, ਇੱਕ ਇੱਕ ਦਿਨ ਫਰਕ ਪਈ ਜਾਣਾ।
ਹਾਂ,
ਅੱਜ ਦੀ ਹੈ ਇਹਦਾ। ਅੱਜ ਚੱਲੇ ਹੁਣ ਕਾਗਜ਼ ਪੱਤਰ ਚੱਲੇ ਹੁਣ ਹੁੰਦਾ।
ਬਸ ਠੀਕ ਹੈ,
26 ਦਾ ਅੱਜ ਦੀ ਡੇਟ ਮਿਲਦੀ ਆਪਾਂ ਨੂੰ 26 ਦੀ। ਜੇ ਅੱਜ ਅੱਜ ਕਰਦੇ 26 ਤੇ ਲੈ ਕੇ 31 ਤੱਕ, ਇਹ ਤੋਂ ਪਹਿਲਾਂ ਪਹਿਲਾਂ ਬੁੱਕ ਹੋ ਬਸ, ਇਹ ਤੋਂ ਪਹਿਲਾਂ ਭੇਜ ਦੇ ਬਸ।
ਬਸ ਠੀਕ ਆ, ਅੱਜ ਕਰ ਦੇਣੇ ਆ, ਤੂੰ ਫੋਟੋ ਖਿੱਚ।
ਬਸ ਠੀਕ ਹੈ। ਬਾਕੀ ਮੌਸਮ ਬਾਈ ਹੋ ਗਿਆ ਬਹੁਤ ਖਰਾਬ, ਬੱਦਲ ਬਾਈ ਜੀ। ਮਹਿੰਦਰ ਬਾਈ ਹੋਇਆ ਨਹੀਂ ਕਿਰਪਾ ਲੱਗਦਾ।
ਬਾਦਲ ਜੀ ਆ ਗਏ, ਬਾਦਲ ਜੀ।
ਹਾਂ, ਨਿਬੜ ਲਿਆ ਤੇਰਾ।
ਹਾਂ ਜੀ।
ਫੋਟੋ, ਆਧਾਰ ਕਾਰਡ, ਪਾਸਪੋਰਟ, ਤਿੰਨ ਚੀਜ਼ਾਂ ਹੈ। ਅਮਨਦੀਪ ਨੇ ਜਾਣਾ?
ਪਤਾ ਨਹੀਂ, ਹੌਲੀ ਪਤਾ ਲੱਗੂ।
ਹਾਂ ਜਾਣਾ।
ਜੇ ਲੈ ਜੂਗੇ ਤਾਂ ਚੱਲ ਜਾਂਗੇ।
ਨਾ ਨਾ, ਤੂੰ ਦੇ ਦੇ ਅਸਲਾ।
ਸਕੈਨ ਕਰਿਆ ਵਾ।
ਕਾਲੇ ਆਇਆ, ਦੇ ਦੇ ਸਮਾਨ ਆਪਣਾ।
ਮਹਿਕ।
ਪਾਸਪੋਰਟ, ਆਧਾਰ ਕਾਰਡ, ਇੱਕ ਫੋਟੋ।
ਵੀ
ਉਹਨੂੰ ਲਿਆ ਦਿਆ, ਭੇਜਣ ਲੱਗੇ ਉਹਨਾਂ ਨੂੰ ਡਾਕੂਮੈਂਟ।
ਹੁਣ ਹੈਗਾ ਮੇਰੇ ਕੋਲ ਸਾਰਾ ਕੁਝ।
ਲਿਆ, ਲਿਆ, ਲਿਆ।
ਹਾਂ ਬਈ ਕਾਲੇ, ਜਾਣਾ ਕਰਤਾਰਪੁਰ ਸਾਹਿਬ?
ਪਹਿਲਾਂ ਤੈਨੂੰ ਫੇਰ ਤੂੰ ਪਾਸਪੋਰਟ ਤੇ ਕਹਿ ਜਾਣਾ।
ਪਹਿਲਾ ਨੰਬਰ ਮੈਂ ਹੀ ਦਵਾਇਆ, ਉਹੀ ਨਾ ਮੈਂ ਹੀ ਕਰਾਈ।
ਜਾਣਾ।
ਤੇ ਨੰਬਰ ਬੋਲੀ ਆਪਣਾ।
ਉਹ ਜੀਤ ਜਾਣਾ। ਪਾਸਵਰਡ ਹੈਗਾ? ਲਿਆ ਜਾ ਫਿਰ, ਛੇਤੀ ਕਰ।
ਮੈਂ ਕਿਤੇ ਘਰੇ ਹੁਣ। ਮੈਂ ਇਹਨੂੰ ਪੁੱਛਿਆ ਰਾਤ, ਕਹਿੰਦਾ ਮੇਰਾ 5 ਘੰਟੇ ਨਹੀਂ ਆਉਂਦਾ, ਪੁੱਛਿਆ ਰਾਤ।
ਲਓ ਜੀ ਬਾਈ, ਬੰਦੇ ਹੁਣ ਪੂਰੇ ਹੁੰਦੇ ਜਾਂਦੇ ਆ। ਪਹਿਲਾਂ ਥੋੜਾ ਜਿਹਾ ਕੰਮ ਕੱਚਾ ਛੱਡਿਆ ਪਤਾ, ਹੁਣ ਕੰਮ ਥੋੜਾ ਜਿਹਾ ਪੱਕਾ ਕਰਿਆ ਹੈ। ਪੱਕਾ ਕੰਮ ਹੋਏ ਤੇ ਹੀ ਫਿਰ ਮਾੜਾ ਜਿਹਾ ਖਿੱਚ ਹੋਣ ਲੱਗਿਆ ਕੰਮ, ਨਾਲੇ ਮੌਸਮ ਠੰਡਾ ਹੈ। ਖਿੱਚਿਆ ਹੂੰ, ਪਹਿਲਾਂ ਕੱਚਾ ਹੀ ਛੱਡਿਆ ਪਤਾ ਹੈ ਪਹਿਲਾਂ।
ਸਾਰਿਆਂ ਦਾ ਸਬੂਤ ਇਕੱਠਾ ਕਰੀ ਚੱਲੀ ਹੁਣ।
ਹਾਂ, ਕੱਚਾ ਕੰਮ ਨਾ ਰਹਿ ਜਾਵੇ।
ਦੋ ਬੰਦੇ ਹੋਰ ਵੱਧ ਗਏ।
ਨਾ, ਨਾ।
ਦੋ ਹੀ ਘਟੇ ਤੇ।
ਕੋਈ ਟਰਾਲਾ ਬੜਾ ਦੇਖੋ ਕੋਈ।
ਟਰਾਲਾ ਭਾਈ ਦੱਲੇ ਵਾਲਾ ਪੁੱਛਿਆ ਰਾਤ।
ਅੱਛਾ।
ਜੱਸਾ ਕਹਿੰਦਾ 2 ਦਿਨ ਪਹਿਲਾਂ ਲੈ ਜਾਓ, 4 ਦਿਨ ਪਹਿਲਾਂ ਲੈ ਜਾਓ।
4 ਦਿਨ ਨਹੀਂ, ਇੱਕ ਦਿਨ ਪਹਿਲਾਂ ਲਿਆਵਾਂ ਉਹਨੂੰ ਇੱਥੇ, ਉਹਦੀ ਤਿਆਰੀ ਕਰਕੇ ਰੱਖਣੀ।
16 ਫੁੱਟ।
ਸਵੇਰ ਨੂੰ ਤਿਆਰ ਕਰਨਾ।
ਇੱਕ ਸੁੱਖ ਦੇ ਖੜਾ ਬਹੁਤ ਲੰਬਾ ਜਿਹਾ ਉੱਥੇ ਉਹਦੇ ਪਿੱਛੇ।
ਉਹ ਵੀ ਠੀਕ ਹੈ।
ਆ ਮੋਟੀ ਫਾਰਮ ਦੇ।
ਸਕੈਨੇ ਰੱਖਿਆ ਪਿਆ, ਬਸ ਠੀਕ ਹੈ। ਇੰਦਰ ਬਾਈ, ਬੰਦੇ ਬਾਹਰ ਲੱਗ ਗਏ ਹੁਣ।
ਜਾਲੀ ਵਿੱਚੋਂ ਹਵਾ ਲੱਗੂਗੀ ਨਹੀਂ।
ਜਾਲੀ ਨਹੀਂ ਤਾਂ ਬੰਦਰ ਵਾਲੇ ਲੈ।
ਮੇਰਾ ਖੜਾ ਤੇ ਫਿਰ ਤਾਂ ਚੱਲ ਜਾਲੀ ਨੂੰ ਹਵਾ ਹੀ ਲੱਗਣੀ ਜਮਾਂ ਹੀ।
ਹਾਂ।
ਫੋਟੋ ਭੇਜਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੱਗਿਆ ਜੀ ਯੂਰੀਆ ਪੈਣ, ਦੂਆ ਛਿੱਟਾ ਲਾ ਦੇਣਾ ਜੀ ਅੱਜ ਆਪਣੇ ਪਾਰ ਵਾਲੇ ਖੇਤਾਂ 'ਚ। ਤੁਹਾਨੂੰ ਪਤਾ ਵੀ ਅੱਗੇ ਪਿੱਛੇ ਧਾਨ ਲੱਗੇ ਤੇ ਪਹਿਲਾਂ ਲੱਗੇ ਤੇ ਪਿੰਡ ਚੱਲੂਗਾ ਜੀ ਕੰਮ ਬਾਅਦ 'ਚ। ਬਾਕੀ ਮਟੀਰੀਅਲ ਲਿਆਂਦਾ ਪਿਆ ਵਿੱਚ, ਉਹ ਵੀ ਦਿਖਾਉਂਦਾ ਤੁਹਾਨੂੰ, ਰਲਾ ਦੇਣਾ। ਤੇ ਜੀਰੀ ਬਹੁਤ ਵਧੀਆ ਹੁੰਦੀ ਜਾਂਦੀ ਹੈ, ਬਾਰਿਸ਼ ਵੀ ਹੋਈ ਜਾਂਦੀ ਹੈ। ਪੱਤੇ ਵਿੱਚ ਵਿੱਚ ਸੁੱਕੇ ਹੋ ਗਏ ਤੇ ਜੀ, ਕਿਉਂਕਿ ਨਾ ਬਾਰਿਸ਼ ਪੈਣ ਕਰਕੇ ਧੁੱਪ ਖਾਸੀ ਪੈ ਗਈ ਸੀ ਤੇ ਹੁਣ ਕੱਲ੍ਹ ਪਰਸੋਂ ਬਾਰਿਸ਼ ਪੈਣ ਨਾਲ ਖਾਸਾ ਫਰਕ ਪੈ ਗਿਆ ਜੀ ਖੇਤ ਨੂੰ। ਚਲੋ ਬਾਕੀ ਦਿਖਾਉਂਦੇ ਜੀ। ਵਿੱਚੇ ਵਿੱਚ ਬਾਈ ਜੀਰੀ ਲੱਗ ਰਹੀ ਹੈ। ਉਹ ਦੇਖੋ, 4 4, 8, 1, 9 ਬੰਦੇ ਲੱਗੇ ਹੋਏ। ਮਾਰੋ ਮਾਰ ਕੰਮ ਚੱਲਦਾ।
ਪਾਣੀ ਹੀ ਛੱਡ ਜਾਂਦਾ ਜੀ ਇੱਥੇ।
ਸੁੱਕਾ ਯੂਰੀਆ ਬਾਹਰੇ ਬਾਹਰ ਤੱਕ ਯੂਰੀਆ ਫਿਰ ਇੱਕਣਾ ਹੀ ਆ ਇਹ, ਜੇ ਮੀਂਹ ਪੈਂਦੇ ਆ ਨਾ, ਘਰ ਪਿਆ ਵੀ ਇਦਾਂ ਖਰਾਬ ਹੋ ਜਾਂਦਾ।
ਸਲਫਰ ਪਕਣੀ ਬਈ ਨਾਲ, ਕਿਸਾਨ ਸਲਫਰ।
ਚਾਬੀ ਲਿਆ ਕੇ ਮੋਟਰਸਾਈਕਲ ਦੀ ਕੱਢ ਕੇ।
ਔਲੇ ਹੋਣੇ ਚਾਹੀਦੇ।
ਹੂੰ। ਦੇਖ ਲੈ, ਲੈ ਲਫਾਫਾ ਪਾਇਆ ਵਾ ਅਲੱਗ। ਤੇ
ਬਾਬਾ ਬਾਰੇ ਪਾਇਆ ਗਿਆ।
ਲਫਾਫੇ ਚ ਪਾਈ ਵੀ ਉਹਨੇ। ਮੂੰਗੀ ਮਸਰੀ ਦੀ ਦਾਲ ਵਰਗੀ ਆ।
ਮੂੰਗੀ ਮਸਰੀ ਦਾ ਹੋਈ। ਅੱਜ ਬਾਈ ਦੋਹੇ ਪ੍ਰੋਜੈਕਟ ਪਾਉਣੇ ਬਸ, ਇਹ ਯੂਰੀਆ ਤੇ ਇਹ ਚੀਜ਼ ਨਹੀਂ ਪਾਉਣੀ। ਬਾਕੀ ਪਿੰਡ ਵੀ ਦੇਖਦੇ ਬਾਈ। ਖੱਤੀ ਲੇਟ ਲੱਗੀ ਦੀ ਇੱਕ ਲਰੀ ਪਿੱਛੇ, ਚਾਹੇ ਉਹਦੇ ਨਾਲ ਵੀ ਡਾਇਆ ਪਾ ਦਈਏ।